ਪਤਾ ਨਹੀਂ ਕਿਉਂ ਰੱਬ ਨੂੰ ਵੀ ਚੰਗੇ ਬੰਦੇ ਧਰਤੀ ਤੇ ਚੰਗੇ ਨਹੀਂ ਲੱਗਦੇ।
ਉਹ ਪੁੱਤ, ਮੇਰੇ ਦਵਾਈ ਵਾਲੇ ਪੈਸੇ। ਇਹੋ ਜਿਹੇ ਮਾੜੇ ਬੰਦੇ ਤੋਂ ਤਾਂ ਰੱਬ ਵੀ ਡਰਦਾ।
ਰੱਬ ਦੋ ਦੀ ਥਾਂ ਤੇ ਇੱਕ ਪੁੱਤ ਦੇਵੇ, ਪਰ ਇਹਨਾਂ ਦੇ ਮੁੰਡੇ ਵਰਗਾ ਸ਼ਰੀਫ ਤੇ ਕਮਾਊ ਪੁੱਤ ਦੇਵੇ।
ਮੈਂ ਤੇਰੇ ਜਵਾਨ ਪੁੱਤ ਨੂੰ ਲੈਣ ਆਇਆ।
ਤੁਸੀਂ ਐਂ ਕਰੋ, ਗਵਾਂਢੀਆਂ ਦੇ ਮੁੰਡੇ ਨੂੰ ਲੈ ਜਾਓ, ਉਹ ਮੇਰੇ ਪੁੱਤ ਦੇ ਹਾਣ ਦਾ ਹੀ ਆ।
ਤੇ ਮੇਰਾ ਪੁੱਤ ਮਰ ਜਾਵੇ ਤਾਂ ਮੈਂ ਤੇਰੇ ਪੁੱਤ ਦੀ ਜਾਨ ਬਖਸ਼ ਦੂੰਗਾ।
ਇੱਥੇ ਰੋਜ਼ ਪੰਜਾਬ 'ਚ ਪੁੱਤਾਂ ਦੇ ਮਰਨ ਦੀਆਂ ਖਬਰਾਂ ਆਉਂਦੀਆਂ ਨੇ, ਪਰ ਆ ਮੇਰੇ ਵਾਲਾ ਮੇਰੇ ਵਾਲਾ ਤਾਂ ਕੰਜਰ ਮਰਦਾ ਵੀ ਨਹੀਂ।
ਭੈਣ ਜੀ, ਬਹੁਤ ਮਾੜਾ ਹੈ ਤੁਹਾਡੇ ਨਾਲ। ਭਾਈ ਸਾਹਿਬ ਬਹੁਤ ਚੰਗੇ ਇਨਸਾਨ ਸੀ, ਹਰ ਇੱਕ ਦੇ ਕੰਮ ਆਉਂਦੇ ਸੀ। ਭਾਈ ਸਾਹਿਬ ਦਾ ਵਿਹਾਰ ਸਭ ਦੇ ਨਾਲ ਚੰਗਾ ਸੀ। ਪਤਾ ਨਹੀਂ ਕਿਉਂ ਰੱਬ ਨੂੰ ਵੀ ਚੰਗੇ ਬੰਦੇ ਧਰਤੀ ਤੇ ਚੰਗੇ ਨਹੀਂ ਲੱਗਦੇ।
ਸਹੀ ਕਿਹਾ ਭੈਣ ਜੀ ਤੁਸੀਂ, ਚੰਗੇ ਬੰਦੇ ਨੂੰ ਤਾਂ ਰੱਬ ਵੀ ਆਪਣੇ ਕੋਲ ਛੇਤੀ ਬੁਲਾ ਲੈਂਦਾ। ਤੇ ਇੱਕ ਮੇਰਾ ਮੁੰਡਾ ਜਿਹੜਾ ਬਹੁਤ ਨਸ਼ੇ ਕਰਦਾ, ਘਰ ਦਾ ਸਾਰਾ ਸਮਾਨ ਵੇਚਤਾ, ਹਰ ਰੋਜ਼ ਕੁੱਟਦਾ ਮਾਰਦਾ ਸਾਨੂੰ। ਇਹੋ ਜਿਹੇ ਮਾੜੇ ਬੰਦੇ ਤੋਂ ਤਾਂ ਰੱਬ ਵੀ ਡਰਦਾ। ਸ਼ੁਕਰ ਆ ਭੈਣ ਜੀ, ਤੁਹਾਡਾ ਮੁੰਡਾ ਤਾਂ ਬਾਹਲਾ ਹੀ ਚੰਗਾ ਏ।
ਸਹੀ ਕਿਹਾ ਭੈਣ ਜੀ, ਇਹਨਾਂ ਦਾ ਮੁੰਡਾ ਤਾਂ ਬਾਹਲਾ ਬੀਬਾ ਮੁੰਡਾ ਏ। ਰੱਬ ਦੋ ਦੀ ਥਾਂ ਤੇ ਇੱਕ ਪੁੱਤ ਦੇਵੇ, ਪਰ ਇਹਨਾਂ ਦੇ ਮੁੰਡੇ ਵਰਗਾ ਸ਼ਰੀਫ ਤੇ ਕਮਾਊ ਪੁੱਤ ਦੇਵੇ।
ਤੁਸੀਂ ਹੌਸਲਾ ਰੱਖੋ ਭੈਣ ਜੀ, ਉਸ ਡਾਢੇ ਦੇ ਅੱਗੇ ਕਿਸੇ ਦਾ ਕੀ ਜ਼ੋਰ ਚੱਲਦਾ। ਚਲੀ।
ਚਲੋ ਚੰਗਾ ਭੈਣ ਜੀ, ਅਸੀਂ ਚੱਲਦੇ ਆਂ, ਫੇਰ ਮਾਰਾਂਗੇ ਗੇੜਾ।
ਓਏ ਪੁੱਤ, ਪੁੱਤ, ਮੇਰੇ ਦਵਾਈ ਵਾਲੇ, ਓ ਪੁੱਤ, ਮੇਰੇ ਦਵਾਈ ਵਾਲੇ।
ਉਹ ਤੂੰ ਦੇ ਦੇ। ਤੂੰ ਛੱਡ। ਮੇਰੀ ਗੱਲ ਸੁਣ ਲਾ, ਮੈਂ ਨਾ ਨਵਾਂ ਫੋਨ ਲੈਣਾ ਏ, ਸ਼ਾਮ ਨੂੰ ਅੜ ਕੇ ਉਹ ਜਾ ਕੇ ਪੈਸੇ ਫੜ ਲਿਆਈ, ਸਮਝ ਗਈ ਨਾ?
ਹਾਏ ਗਾਨੀ, ਭੈੜੇ ਨਸ਼ਿਆਂ ਨੇ ਰੋਲਤੀ ਜਵਾਨੀ। ਗਾਨੀ ਹਾਏ ਗਾਨੀ, ਭੈੜੇ ਨਸ਼ਿਆਂ ਨੇ ਰੋਲਤੀ ਜਵਾਨੀ। ਪੁੱਤ ਵੀ ਇੱਕ ਪੁੱਤ ਹੋ ਗਏ, ਰੋਲ ਦਿੱਤੀ ਮਾਪਿਆਂ ਦੀ ਜ਼ਿੰਦਗਾਨੀ। ਗਾਨੀ ਹਾਏ ਗਾਨੀ, ਭੈੜੇ ਨਸ਼ਿਆਂ ਨੇ ਰੋਲਤੀ ਜਵਾਨੀ।
ਕੌਣ ਆ ਇੱਥੇ?
ਕੌਣ ਆ? ਕੌਣ ਆ ਤੁਸੀਂ? ਤੁਸੀਂ ਕੌਣ?
<laughs> ਮੈਂ ਹੂੰ ਜਮ, ਜਮ ਹੈ ਹਮ। <laughs>
ਜਮ? ਹਾਏ ਨੀ ਮੈਂ ਮਰ ਗਈ। ਤੁ- ਤੁਸੀਂ ਮੇਰੇ ਘਰ ਕਿਹਨੂੰ ਲੈਣ ਆਏ ਹੋ?
ਮਾਤਾ, ਮੈਂ ਤੇਰੇ ਜਵਾਨ ਪੁੱਤ ਨੂੰ ਲੈਣ ਆਇਆ।
ਮੇਰਾ ਪੁੱਤ? ਜਮ ਜੀ, ਮੈਂ ਤੁਹਾਡੇ ਪੈਰੀ ਪੈਣੀ ਆ, ਮੇਰੇ ਪੁੱਤ ਨੂੰ ਨਾ ਮਾਰੋ। ਮੇਰਾ ਮੁੰਡਾ ਤਾਂ ਬਹੁਤ ਬੀਬਾ ਮੁੰਡਾ, ਭਾਵੇਂ ਤੁਸੀਂ ਉਹਦੀ ਥਾਂ ਤੇ ਮੈਨੂੰ ਲੈ ਜਾਓ, ਪਰ ਉਹਨੂੰ ਛੱਡ ਦਿਓ।
ਮਾਤਾ, ਹਰ ਬੰਦੇ ਦੀ ਮੌਤ ਪਹਿਲਾਂ ਹੀ ਲਿਖ ਕੇ ਭੇਜੀ ਹੁੰਦੀ ਆ, ਤੇ ਤੇਰੇ ਪੁੱਤ ਦੀ ਐਨੀ ਉਮਰ ਸੀ ਤੇ ਉਹਨੇ ਉਹ ਉਮਰ ਭੋਗ ਲਈ ਆ, ਤੇ ਅੱਜ ਮੈਂ ਤੇਰੇ ਪੁੱਤ ਨੂੰ ਲੈਣ ਆਇਆ। <laughs>
ਹਜੇ ਤਾਂ ਮੈਂ ਆਪਣੇ ਪੁੱਤ ਨਾਲ ਕੋਈ ਲਾੜ ਵੀ ਨਹੀਂ ਲੜਾ, ਮੈਂ ਉਹਦੇ ਬਿਨਾਂ ਕਿੱਦਾਂ ਰਹਾਂਗੀ? ਤੁਸੀਂ ਉਹਦੀ ਜਾਨ ਬਖਸ਼ ਦਿਓ। ਤੁਸੀਂ ਐਂ ਕਰੋ, ਗਵਾਂਢੀਆਂ ਦੇ ਮੁੰਡੇ ਨੂੰ ਲੈ ਜਾਓ, ਉਹ ਮੇਰੇ ਪੁੱਤ ਦੇ ਹਾਣ ਦਾ ਹੀ ਆ। ਉਹਦਾ ਪੂਰਾ ਪਰਿਵਾਰ ਉਹਦੇ ਕੋਲੋਂ ਬਹੁਤ ਦੁਖੀ ਆ। ਉਹਦੀ ਮਾਂ ਦਿਨ ਰਾਤ ਅਰਦਾਸਾਂ ਕਰਦੀ ਹੈ ਕਿ ਉਹਦਾ ਪੁੱਤ ਮਰ ਜਾਵੇ। ਤੁਸੀਂ ਉਹਨੂੰ ਲੈ ਜਾਓ।
ਮਾਤਾ, ਇਹ ਤੈਨੂੰ ਭੁਲੇਖਾ, ਕੋਈ ਵੀ ਮਾਂ ਆਪਣੇ ਪੁੱਤ ਨੂੰ ਮਰਿਆ ਨਹੀਂ ਲੋਚਦੀ। ਉਹ ਉਹ ਉੱਤੋਂ ਉੱਤੋਂ ਤਾਂ ਗੁੱਸਾ ਕਰਦੀਆਂ ਨੇ, ਪਰ ਅੰਦਰੋਂ ਆਪਣੇ ਪੁੱਤ ਲਈ ਅਰਦਾਸਾਂ ਕਰਦੀਆਂ ਨੇ, ਠੀਕ ਹੋਣ ਲਈ ਦੁਆਵਾਂ ਕਰਦੀਆਂ ਨੇ। ਤੂੰ ਇੱਕ ਮਾਂ ਏ, ਜਦ ਤੈਨੂੰ ਪਤਾ ਲੱਗਿਆ ਕਿ ਤੇਰੇ ਪੁੱਤ ਦੀ ਮੌਤ ਹੈ ਤਾਂ ਦੇਖ ਤੂੰ ਕਿਵੇਂ ਲੇਲੜੀਆਂ ਕੱਢਦੀ ਆ। <laughs>
ਜੰਮ ਜੀ, ਮੈਂ ਤੁਹਾਡੇ ਅੱਗੇ ਹੱਥ ਬੰਨ੍ਹਦੀ ਹਾਂ, ਮੇਰੇ ਪੁੱਤ ਦੀ ਜਾਨ ਬਖਸ਼ ਦਿਓ। ਮੈਂ ਸੱਚੀਓ ਕਹਿੰਨੀ ਆ, ਉਹਦਾ ਪੂਰਾ ਟੱਬਰ ਆਪਦੇ ਮੁੰਡੇ ਕੋਲੋਂ ਬਹੁਤ ਦੁਖੀ ਆ। ਉਹਦਾ ਮੁੰਡਾ ਨਸ਼ੇ ਕਰਦਾ, ਪੈਸਿਆਂ ਲਈ ਆਪਣੀ ਮਾਂ ਨੂੰ ਕੁੱਟਦਾ ਮਾਰਦਾ, ਤੇ ਮੇਰਾ ਮੁੰਡਾ ਮੇਰਾ ਮੁੰਡਾ ਤਾਂ ਬਹੁਤ ਕੰਮ ਆ, ਬਹੁਤ ਚੰਗਾ ਮੁੰਡਾ, ਹੁਣ ਵੀ ਕੰਮ ਤੋਂ ਆ ਕੇ ਸੁੱਤਾ ਪਿਆ। ਉਹਨੂੰ ਨਾ ਲੈ ਕੇ ਜਾਓ, ਉਹਨੂੰ ਛੱਡ ਦਿਓ।
ਠੀਕ ਹੈ ਮਾਤਾ, ਮੈਂ ਮੰਨ ਲੈਣਾ ਕਿ ਗਵਾਂਢਣ ਆਪਣੇ ਪੁੱਤ ਤੋਂ ਦੁਖੀ ਹੈ, ਉਹ ਚਾਹੁੰਦੀ ਹੈ ਕਿ ਉਹਦਾ ਪੁੱਤ ਮਰ ਜਾਵੇ। ਮੈਂ ਤੇਰੇ ਨਾਲ ਚੱਲਦਾ। ਜੇ ਕਿਤੇ ਗਵਾਂਢਣ ਇਹ ਗੱਲ ਮੇਰੇ ਸਾਹਮਣੇ ਕਹੇ ਕਿ ਤੇਰੇ ਪੁੱਤ ਨੂੰ ਕੁਝ ਨਾ ਹੋਵੇ ਤੇ ਮੇਰਾ ਪੁੱਤ ਮਰ ਜਾਵੇ, ਤਾਂ ਮੈਂ ਤੇਰੇ ਪੁੱਤ ਦੀ ਜਾਨ ਬਖਸ਼ ਦੂੰਗਾ।
ਸੱਚੀ ਤੁਸੀਂ ਮੇਰੇ ਪੁੱਤ ਦੀ ਜਾਨ ਬਖਸ਼ ਦੋਗੇ? ਠੀਕ ਆ, ਫਿਰ ਤੁਸੀਂ ਚੱਲੋ ਮੇਰੇ ਨਾਲ, ਤੁਹਾਨੂੰ ਉੱਥੇ ਜਾ ਕੇ ਆਪ ਪਤਾ ਲੱਗ ਜੂ ਕਿ ਇੱਕ ਮਾਂ ਆਪਣੇ ਪੁੱਤ ਤੋਂ ਕਿੰਨੀ ਦੁਖੀ ਆ। ਚਲੋ।
ਭੈਣ ਜੀ, ਘਰੇ ਹੋ?
ਹਾਂਜੀ, ਆ ਜਾਓ ਭੈਣ ਜੀ, ਲੰਘਿਓ, ਬਹਿ ਜਾਓ। ਬੈਠੋ ਭੈਣ ਜੀ, ਮੈਂ ਤੁਹਾਡੇ ਲਈ ਪਾਣੀ ਲੈ ਕੇ ਆਈ।
ਨਹੀਂ ਨਹੀਂ, ਕਿਸੇ ਚੀਜ਼ ਦੀ ਲੋੜ ਨਹੀਂ, ਤੁਸੀਂ ਬੈਠੋ ਮੇਰੇ ਕੋਲ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਹੈ ਤੁਹਾਡੇ ਪੁੱਤ ਬਾਰੇ।
ਕੁਛ ਨਾ ਪੁੱਛੋ ਭੈਣ ਜੀ, ਆ ਮੇਰੇ ਪੁੱਤ ਨੇ ਤਾਂ ਤਪਾਇਆ ਪਿਆ ਏ। ਆ ਹੁਣੇ ਮੇਰੇ ਨਾਲ ਲੜ ਕੇ ਗਿਆ ਅਜੇ ਪੈਸਿਆਂ ਪਿੱਛੇ, ਸਾਰੇ ਦੇ ਸਾਰੇ ਪੈਸੇ ਲੈ ਗਿਆ, ਮੇਰੇ ਦਵਾਈ ਵਾਲੇ ਪੈਸੇ ਵੀ ਨਹੀਂ ਛੱਡੇ, ਹੋਰ ਤਾਂ ਹੋਰ ਘਰ 'ਚ ਕੋਈ ਭਾਂਡਾ ਤੱਕ ਨਹੀਂ ਛੱਡਿਆ ਇਹਨੇ। ਇੱਥੇ ਰੋਜ਼ ਪੰਜਾਬ 'ਚ ਪੁੱਤਾਂ ਦੇ ਮਰਨ ਦੀਆਂ ਖਬਰਾਂ ਆਉਂਦੀਆਂ ਨੇ, ਪਰ ਆ ਮੇਰੇ ਵਾਲਾ, ਮੇਰੇ ਵਾਲਾ ਤਾਂ ਕੰਜਰ ਮਰਦਾ ਵੀ ਨਹੀਂ।
ਭੈਣ ਜੀ, ਮੈਂ ਤੁਹਾਡੇ ਨਾਲ ਇਸੇ ਬਾਰੇ ਗੱਲ ਕਰਨੀ ਹੈ। ਤੁ- ਤੁਹਾਨੂੰ ਮੇਰਾ ਪੁੱਤ ਕਿਵੇਂ ਦਾ ਲੱਗਦਾ?
ਤੁਹਾਡਾ ਪੁੱਤ, ਤੁਹਾਡਾ ਪੁੱਤ ਤਾਂ ਭੈਣ ਜੀ ਬਹੁਤ ਚੰਗਾ, ਇਹੋ ਜਿਹੇ ਪੁੱਤ ਤਾਂ ਰੱਬ ਘਰ ਘਰ ਦੇਵੇ। ਤੁਹਾਡੇ ਪੁੱਤ ਨੂੰ ਤਾਂ ਮੇਰੀ ਵੀ ਰੱਬ ਉਮਰ ਲਾ ਦੇਵੇ।
ਭੈਣ ਜੀ, ਤੁਹਾਡੀ ਉਮਰ ਨਹੀਂ, ਤੁਹਾਡੇ ਪੁੱਤ ਦੀ ਉਮਰ ਚਾਹੀਦੀ ਹੈ। ਜੇ ਜੇ ਤੁਸੀਂ ਚਾਹੋ ਤਾਂ ਤੁਹਾਡੀ ਪੁੱਤ ਦੀ ਉਮਰ ਮੇਰੇ ਪੁੱਤ ਨੂੰ ਲੱਗ ਸਕਦੀ ਹੈ।
ਕੀ ਗੱਲ ਕਰ ਰਹੇ ਹੋ ਭੈਣ ਜੀ? ਮੈਂ ਤੁਹਾਡੀ ਗੱਲ ਸਮਝ ਨਹੀਂ ਪਾ ਰਹੀ।
ਭੈਣ ਜੀ, ਹੁਣ ਮੇਰੇ ਪੁੱਤ ਨੂੰ ਤੁਸੀਂ ਬਚਾ ਸਕਦੇ ਹੋ। ਮੈਂ ਆਪਣੇ ਪੁੱਤ ਦੀ ਜ਼ਿੰਦਗੀ ਦੀ ਖੈਰ ਤੁਹਾਡੇ ਤੋਂ ਮੰਗਦੀ। ਪਲੀਜ਼ ਤੁਸੀਂ ਮੇਰਾ ਪੁੱਤ ਮੇਰੀ ਝੋਲੀ ਪਾ ਦਿਓ।
ਤੁਸੀਂ ਕੀ ਗੱਲਾਂ ਕਰੀ ਜਾਂਦੇ ਹੋ ਭੈਣ ਜੀ? ਮੈਨੂੰ ਕੁਝ ਵੀ ਸਮਝ ਨਹੀਂ ਲੱਗ ਰਹੀ। ਕੀ ਕਹਿਣਾ ਕੀ ਚਾਹੁੰਦੇ ਹੋ ਤੁਸੀਂ? ਜੋ ਗੱਲ ਹੈ ਸਾਫ਼-ਸਾਫ਼ ਕਹੋ।
ਜੀ, ਮੇਰੇ ਪੁੱਤ ਨੂੰ ਲੈਣ ਜਮ ਆਇਆ ਹੋਇਆ ਆ ਖੜਾ। ਮੈਂ ਇਹਦੀਆਂ ਬਹੁਤ ਮਿੰਨਤਾਂ ਕੀਤੀਆਂ ਕਿ ਮੇਰੇ ਪੁੱਤ ਨੂੰ ਨਾ ਲੈ ਕੇ ਜਾ, ਤੇ ਇਹ ਇਸ ਗੱਲ ਨੂੰ ਮੰਨ ਗਿਆ। ਮੈਂ ਇਹਨੂੰ ਦੱਸਿਆ ਕਿ ਤੁਸੀਂ ਆਪਦੇ ਪੁੱਤ ਤੋਂ ਬਹੁਤ ਪਰੇਸ਼ਾਨ ਹੋ, ਰੋਜ਼ ਉਹਦੀਆਂ ਮਰਨ ਦੀਆਂ ਅਰਦਾਸਾਂ ਕਰਦੇ ਹੋ, ਤੇ ਮੈਂ ਮੈਂ ਆਪਣੇ ਪੁੱਤ ਦੀ ਲੰਬੀ ਉਮਰ ਦੀ ਅਰਦਾਸਾਂ ਕਰਦੀ ਹਾਂ। ਇਹ ਇਹ ਕਹਿੰਦਾ ਕਿ ਜੇ ਤੁਸੀਂ ਆਪਦੇ ਪੁੱਤ ਨੂੰ ਇਹਦੇ ਨਾਲ ਤੋਰਨ ਨੂੰ ਮੰਨ ਜਾਓ ਤਾਂ ਇਹ ਮੇਰੇ ਪੁੱਤ ਦੀ ਜਾਨ ਬਖਸ਼ ਦੇਗਾ। ਭੈਣ ਜੀ, ਮੈਂ ਤੁਹਾਡੇ ਅੱਗੇ ਹੱਥ ਬੰਨ੍ਹਦੀ, ਜੰਮ ਮੇਰੇ ਪੁੱਤ ਦੀ ਜਾਨ ਬਖਸ਼ ਸਕਦਾ ਹੈ ਜੇ ਤੁਸੀਂ ਆਪਦੇ ਪੁੱਤ ਨੂੰ ਜੰਮ ਦੇ ਨਾਲ ਤੋਰ ਦਿਓ।
ਭੈਣ ਜੀ, ਇਹ ਕਿਹੋ ਜਿਹੀਆਂ ਗੱਲਾਂ ਕਰਦੇ ਹੋ ਤੁਸੀਂ? ਹਾਂ, ਮੈਂ ਚਾਹੁੰਦੀ ਆ ਕਿ ਤੁਹਾਡਾ ਪੁੱਤ ਸੌ ਸਾਲ ਜੀਵੇ, ਪੋਤੇ ਪੋਤੀਆਂ ਨਾਲ ਖੇਡੇ, ਪਰ ਮੇਰਾ ਪੁੱਤ, ਮੇਰਾ ਪੁੱਤ ਕਿਉਂ ਮਰੇ? ਮੈਂ ਤਾਂ ਚਾਹੁੰਦੀ ਆ ਕਿ ਮੇਰੇ ਪੁੱਤ ਨੂੰ ਮੇਰੀ ਵੀ ਉਮਰ ਲੱਗ ਜੇ। ਨਾਲੇ ਕੌਣ ਮਾਪਾ ਚਾਹੁੰਦਾ ਹੁੰਦਾ ਵੀ ਉਹਦਾ ਪੁੱਤ ਉਹਦੇ ਅੱਖਾਂ ਸਾਹਮਣੇ ਮਰ ਜੇ? ਇਹ ਤਾਂ ਸਿਰਫ ਗਾਲਾਂ ਤੋਂ ਉੱਪਰ ਉੱਪਰੋਂ ਕਹਿਣ ਦੀਆਂ ਗੱਲਾਂ ਹੁੰਦੀਆਂ ਨੇ। ਨਾਲੇ ਮੈਨੂੰ ਪਤਾ ਮੇਰਾ ਪੁੱਤ ਬੁਰੀ ਸੰਗਤ 'ਚ ਪੈ ਗਿਆ, ਪਰ ਮੈਨੂੰ ਪੂਰਾ ਯਕੀਨ ਆ ਕਿ ਇੱਕ ਨਾ ਇੱਕ ਦਿਨ ਉਹ ਜ਼ਰੂਰ ਠੀਕ ਹੋ ਜਾਏਗਾ। ਹਾਂ।
ਕਿਉਂ, ਮੈਂ ਕਿਹਾ ਸੀ ਨਾ, ਮਾਵਾਂ ਮਾਵਾਂ ਹੁੰਦੀਆਂ ਨੇ। ਮਾਵਾਂ ਤਾਂ ਆਪਣੇ ਪੁੱਤਾਂ ਤੇ ਜਾਨ ਵਾਰਦੀਆਂ ਨੇ। ਇਹ ਤਾਂ ਉੱਤੋਂ ਉੱਤੋਂ ਲੜਦੀਆਂ ਨੇ, ਪਰ ਅੰਦਰੋਂ ਅੰਦਰੋਂ ਤਾਂ ਇਹ ਪੁੱਤਾਂ ਲਈ ਮਰਦੀਆਂ ਨੇ। <laughs> ਯਮ ਹੈ ਹਮ, ਹਮ ਹੈ ਜਮ।